ਹਾਂਜੀ ਖੜਿਆ ਹੈ ਰੇਲਵੇ ਰੋਡ ਤਰਾਹ ਦੇ ਨਾਲ ਜੋ ਰੋਡ ਜਾਂਦੀ ਹੈ ਉਸ ਦੇ ਉੱਪਰ ਤੇ ਪਿਛਲੇ ਕਈ ਦਿਨਾਂ ਤੋਂ ਇੱਥੇ ਸ਼ਿਕਾਇਤਾਂ ਆ ਰਹੀਆਂ ਨੇ ਕਿ ਇਸ ਰੋਡ ਦੇ ਉੱਪਰ ਸਰਕਾਰੀ ਏਟ ਲੱਗੀ ਹੋਈ ਹੈ ਤੇ ਇਸ ਦੇ ਬਾਵਜੂਦ ਵੀ ਕੁਝ ਲੋਕਾਂ ਵੱਲੋਂ ਇਸ ਰੋਡ ਦੇ ਉੱਪਰ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਬਾਰ ਬਾਰ ਲੋਕਾਂ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਪਰੰਤੂ ਜੋ ਇਹ ਕਬਜ਼ਾਦਾਰੀ ਨੇ ਇਹਨਾਂ ਦੇ ਕੰਨ ਦੇ ਉੱਪਰ ਜੂਨੀਅਰ ਸਰਕਾਰੀ ਪ੍ਰਸ਼ਾਸਨਕ ਅਧਿਕਾਰੀ ਹੈ ਵੀ ਇਸ ਨੂੰ ਲੈ ਕੇ ਕਈ ਵਾਰ ਇਹਨਾਂ ਨੂੰ ਕਹਿ ਚੁੱਕੇ ਨੇ ਤੇ ਨਗਰ ਕਾਉਂਸਲ ਜੋ ਹੈ ਦਿਰਾਹ ਨਗਰ ਕਾਉਂਸਲ ਹੈ ਉਹ ਵੀ ਇਸ ਮੁੱਦੇ ਦੇ ਉੱਪਰ ਚੁੱਪ ਹੈ ਤੁਸੀਂ ਦੇਖ ਸਕਦੇ ਹੋ ਕਿ ਇਸ ਰੋਡ ਦੇ ਉੱਪਰ ਬਿਲਕੁਲ ਸਰਕਾਰੀ ਏਟਰ ਲੱਗੀ ਹੋਈ ਹੈ ਤੇ ਨਾਲ ਬਿਲਕੁਲ ਇਸ ਇੱਕ ਸਾਈਡ ਦੇ ਉੱਪਰ ਜੋ ਪੰਜਾਬ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਬੂਟੇ ਲਗਾਏ ਗਏ ਨੇ ਫਲਦਾਰ ਬੂਟੇ ਲਗਾਏ ਗਏ ਨੇ ਤੇ ਇਹ ਇਹ ਕਬਜ਼ਾਧਾਰੀਆਂ ਵੱਲੋਂ ਇਹ ਬੂਟੇ ਵੀ ਬਿਲਕੁਲ ਤੋੜ ਦਿੱਤੇ ਗਏ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਦਰਾਹੇ ਦੇ ਕੀ ਹਾਲਾਤ ਨੇ ਇੱਥੋਂ ਕਈ ਸਕੂਲਾਂ ਦੀਆਂ ਬੱਸਾਂ ਲੰਘਦੀਆਂ ਨੇ ਤੇ ਹੋਰ ਰਾਹਗੀਰ ਜਦੋਂ ਇੱਥੋਂ ਲੰਘਦੇ ਨੇ ਤਾਂ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਤੁਸੀਂ ਦੇਖ ਸਕਦੇ ਹੋ ਕਿ ਇਸ ਰੋਡ ਦੇ ਦੋਵੇਂ ਪਾਸੇ ਕਬਜ਼ਾਧਾਰੀਆਂ ਨੇ ਆਪਦਾ ਸਮਾਨ ਸੁੱਟ ਕੇ ਕਬਜ਼ਾ ਕੀਤਾ ਹੋਇਆ ਹੈ ਤੇ ਜਿਸ ਤੋਂ ਲੋਕ ਡਾਡੇ ਪਰੇਸ਼ਾਨ ਨੇ ਜੋ ਬੱਸਾਂ ਵਾਲੇ ਨੇ ਉਹਨਾਂ ਦਾ ਕਹਿਣਾ ਕਿ ਜਦੋਂ ਮੀਂਹ ਪੈਂਦਾ ਤਾਂ ਇਸ ਉੱਪਰ ਪਾਣੀ ਭਰ ਜਾਂਦਾ ਹੈ ਤੋ ਜੋ ਸਮਾਨ ਕਿੱਲ ਵਗੈਰਾ ਜੋ ਇਥੋਂ ਮੇਖਾ ਵਗੈਰਾ ਨੇ ਉਹ ਇਥੋਂ ਆ ਕੇ ਰੋਡ ਦੇ ਉੱਪਰ ਆ ਜਾਂਦਿਆਂ ਜਿਸ ਕਰਕੇ ਉਹਨਾਂ ਦੇ ਟਾਇਰ ਪੰਕਚਰ ਹੋ ਜਾਂਦੇ ਨੇ ਦੇਖ ਸਕਦੇ ਹੋ ਕਿ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਦੇ ਬਾਵਜੂਦ ਵੀ ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਇਸ ਜੋ ਇਹ ਕਬਜ਼ਾਧਾਰੀਆਂ ਇਹਨਾਂ ਉੱਪਰ ਕੋਈ ਕਾਰਵਾਈ ਨਹੀਂ ਕਰ ਰਹੇ ਆ ਉਹ ਕਰਦਿਆਂ ਕੁਝ ਇਥੋਂ ਦੇ ਲੋਕਲ ਨਿਵਾਸੀਆਂ ਦਾ ਰਾਹਗੀਰਾਂ ਨਾਲ ਗਲਵਾਤ ਜੋ ਇਸ ਜੋ ਇਹਨਾਂ ਕਬਜ਼ਾਧਾਰੀਆਂ ਦੇ ਇਸ ਕਬਜ਼ੇ ਤੋਂ ਡਾਢੇ ਪਰੇਸ਼ਾਨ ਨੇ ਹਾਂਜੀ ਵੀਰ ਜੀ ਕਿ ਨਾਲ ਜੀ ਤੁਹਾਡਾ ਮੇਰਾ ਨਾਮ ਜਸਵਿੰਦਰ ਸਿੰਘ ਜੀ ਜਸਵਿੰਦਰ ਸਿੰਘ ਜੀ ਜਿਹੜਾ ਇਹ ਰੇਲਵੇ ਰੋਡ ਦੇ ਨਾਲ ਰੋੜ ਜਾਂਦਾ ਇੱਥੇ ਇੱਕ ਕਵਾਡੀਆਂ ਵੱਲੋਂ ਰਸਤੇ 'ਚ ਸਮਾਨ ਰੱਖਿਆ ਹੋਇਆ ਹੈ ਜਿਸ ਕਰਕੇ ਰਾਹਗਿਰ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਕੀ ਕਹੋਗੇ ਹਾਂਜੀ ਉਹ ਸਮਾਨ ਬਹੁਤ ਗਲਤ ਰੱਖਿਆ ਹੈ ਇਹ ਉਹਨਾਂ ਦਾ ਉਹ ਸਮਾਨ ਜਦ ਮੀਂਹ ਕਣੀ ਦਾ ਪਾਣੀ ਖੜ ਜਾਂਦਾ ਵਾ ਤਾਂ ਉਹ ਸੜਕ ਦੇ ਹੋਰ ਅੱਗੇ ਆ ਜਾਂਦਾ ਵਾ ਇਹ ਰਸਤਾ ਬਲਾਕ ਹੋ ਜਾਂਦਾ ਵਾ ਤੇ ਉਹ ਰਸਤਾ ਬਲਾਕ ਹੋਣ ਕਰਕੇ ਸਾਨੂੰ ਨੰਗੜ ਦੇ ਵਿੱਚ ਪਰੇਸ਼ਾਨੀ ਹੁੰਦੀ ਆ ਤੇ ਉਸ ਤੋਂ ਬਾਅਦ ਨਿੱਕਾ ਮੋਟਾ ਸਮਾਨ ਆ ਜਿਵੇਂ ਲੋਹੇ ਦਾ ਸਮਾਨ ਆ ਕੁਝ ਵੀ ਆ ਉਹ ਪਾਣੀ ਦਾ ਵਿਚਾਰੇ ਆ ਜਾਂਦਾ ਵਾ ਟੱਪੇ ਦੇ ਵਿੱਚ ਵੜਦਾ ਵਾ ਤਾਂ ਉਹਦੇ ਵਿੱਚ ਸਾਨੂੰ ਨੁਕਸਾਨ ਹੁੰਦਾ ਵਾ ਤੇ ਮਾਲਕ ਬੰਦਾ ਸਾਨੂੰ ਬੋਲਦਾ ਵਾ ਮਾਲਕ ਬੰਦਾ ਕਹਿੰਦਾ ਵਾ ਤੁਸੀਂ ਧਿਆਨ ਨਹੀਂ ਰੱਖਦੇ ਆਗੇ ਇਹਦੇ ਵਿੱਚ ਮੜਾ ਮੋਟਾ ਰੋਡ ਵੀ ਸਹੀ ਸਹੀ ਹੋਣਾ ਚਾਹੀਦਾ ਵਾ ਸਾਨੂੰ ਨੰਗੜ ਦੇ ਵਿੱਚ ਵੀ ਹੋਣਾ ਚਾਹੀਦਾ ਵਾ ਅ ਅ ਵੀਰ ਜੀ ਕਿਹੜੀ ਕਿਹੜੀ ਬੱਸ ਚਲਾ ਰਹੇ ਹੋ ਤੁਸੀਂ ਵੱਡੀ ਆ ਛੋਟੀ ਬੱਸ ਚਲਾ ਰਹੇ ਹੋ ਵੱਡੀ ਬੱਸ ਚਲਾਉਂਦੇ ਆ ਜੀ ਕਿੰਨੇ ਸਾਲ ਹੋ ਗਏ ਬੱਸ ਚਲਾਉਂਦੇ ਮੈਨੂੰ ਹੋ ਗਏ ਪਹਿਲਾਂ ਤਾਂ ਮੈਂ ਬੜਾ ਟਰਾਲਾ ਚਲਾਉਂਦਾ ਹੁੰਦਾ ਸੀਗਾ ਜੀ ਤੇ ਆ ਹੁਣੇ ਮੈਨੂੰ ਸਾਲ ਹੋ ਗਿਆ ਮੈਂ ਲੋਕਲ ਚਲਾ ਰਹੇ ਆ ਗੱਡੀ ਮਤਲਬ ਕਿ ਤੁਹਾਨੂੰ ਲੱਗਦਾ ਹੈ ਵੀ ਇਹ ਕਵਾੜੀਆਂ ਬਹੁਤ ਗਲਤ ਕਰ ਰਿਹਾ ਰੋਡ ਦੇ ਉੱਪਰ ਇਹਨੇ ਕਬਜ਼ਾ ਕੀਤਾ ਹੋਇਆ ਕਬਜ਼ਾ ਹੀ ਕਰਿਆ ਹੋਇਆ ਜੀ ਹੋਰ ਇੱਧਰ ਵੀ ਸਮਾਨ ਇੱਧਰ ਵੀ ਆ ਰਿਹਾ ਤੇ ਦੋਇ ਪੰਜੇ ਦਾ ਸਮਾਨ ਰੱਖੀ ਬੈਠਾ ਇੱਕ 407 ਟੈਪੂ ਖੜਾ ਉੱਥੇ ਉਥੋਂ ਰੋੜ ਲ ਗੱਡੀ ਮੋੜਨ ਲੱਗੇ ਕਿੰਨਾ ਸਾਨੂੰ ਪਤਾ ਨਾ ਅਸੀਂ ਗੱਡੀ ਕਿਵੇਂ ਮੋੜਦੇ ਆ ਉਥੋਂ ਜੇ ਕਿ ਉਹਨਾਂ ਦੀ ਗੱਡੀ ਦੇ ਨਾਲ ਲੱਗਦੀ ਆ ਤਾਂ ਮੁੜ ਕੇ ਆਲਾ ਸਾਨੂੰ ਬੋਲੂਗਾ ਵੀ ਸਾਡੀ ਗੱਡੀ ਦੇ ਨਾਲ ਲੱਗਦੀ ਉਹ ਤਾਂ ਨਹੀਂ ਅਗਲਾ ਦੇਖਦਾ ਹੈਗਾ ਆਪਣੀ ਗਲਤੀ ਨਹੀਂ ਅਗਲਾ ਦੇਖਦਾ ਹੈਗਾ ਜਿਸ ਤਰ੍ਹਾਂ ਕਿ ਜੋ ਹਲਕਾ ਪੈੜ ਦੇ ਐਸ ਡੀ ਐਮ ਨੇ ਇਹਨਾਂ ਦੇ ਹੱਦਤਾਂ ਕੀਤੇ ਨੇ ਵੀ ਨਜਾਇਜ਼ ਕਬਜ਼ੇ ਚੱਕੇ ਜਾਣੇ ਚਾਹੀਦੇ ਨੇ ਕੀ ਮੰਗ ਕਹੋਗੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਇਹੀ ਮੰਗ ਆਈ ਉਹਨਾਂ ਦੇ ਉਹਨਾਂ ਨੂੰ ਮਾੜਾ ਮੋਟਾ ਸਮਝਾਇਆ ਜਾਵੇ ਕਿਹਾ ਜਾਵੇ ਵੀ ਆਪਦਾ ਸਮਾਨ ਆਪਜੀ ਦੁਕਾਨ ਦੇ ਅੰਦਰ ਰੱਖਣ ਬਾਹਰ ਨਹੀਂ ਰੱਖਣ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਕਰਨਾ ਰਾਹਗੀਰੀ ਜਾਂ ਹੋ ਰਸਤਾ ਵਾ ਰਸਤਾ ਬਰੌਕ ਹੁੰਦਾ ਵਾ ਹਰ ਇੱਕ ਨੂੰ ਪਰੇਸ਼ਾਨੀ ਹੁੰਦੀ ਆ ਉਹਦੇ ਵਿੱਚ ਪ੍ਰਸ਼ਾਸਨ ਵੱਲੋਂ ਇਹੀ ਮੰਗ ਆ ਸਾਨੂੰ ਵੀ ਉਹ ਸਾਮਾਨ ਚੱਕਿਆ ਜਾਣਾ ਚਾਹੀਦਾ ਵਾ ਉੱਥੋਂ ਤੇ ਜੋ ਗੱਡੀਆਂ ਗੁੱਡੀਆਂ ਉੱਥੇ ਖੜਾਉਂਦੇ ਨੇ ਰਸਤੇ ਦੇ ਵਿੱਚ ਡਿੱਕੇ ਦੇ ਵਿੱਚ ਤੇ ਉਹ ਪਰੇ ਕਰਾਈਆਂ ਜਾਣ ਠੀਕ ਹੈ ਧੰਨਵਾਦ ਅਮਿਤ ਰਾਜ ਜੀ ਇਹ ਗਲੀ ਆ ਇਸ ਗਲੀ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਜਦੋਂ ਮੀਂਹ ਪੈਂਦਾ ਤਾਂ ਇਸ

ਜਿਸ ਤਰ੍ਹਾਂ ਕਿ ਇੱਥੇ ਉਹ ਕੁਝ ਕਬਜ਼ਾ ਧਾਰਿਆਂ ਵੱਲੋਂ ਉੱਥੇ ਕਬਜ਼ੇ ਕੀਤੇ ਗਏ ਨੇ ਸਾਡੇ ਦੋਵੇਂ ਪਾਸੇ ਬਹੁਤ ਸਾਰਾ ਸਮਾਨ ਰੱਖਿਆ ਹੋਇਆ ਕਬਾੜ ਦਾ ਸਮਾਨ ਰੱਖਿਆ ਹੋਇਆ ਜਿਸ ਕਰਕੇ ਜੋ ਰਾਹ ਬੰਦ ਹੋਇਆ ਪਿਆ ਤੇ ਜੋ ਬੂਟੇ ਲਗਾਏ ਗਏ ਨੇ ਸਾਈਡ ਤੇ ਬੂਟੇ ਟੋੜ ਦਿੱਤੇ ਗਏ ਨੇ ਇਹਦੇ ਬਾਰੇ ਕੀ ਕੰਮ ਬੂਟੇ ਤਾਂ ਸਾਰੇ ਲਗੇ ਤੇ ਪੂਰੇ ਟੁੱਟੇ ਸਾਰੇ ਇਧਰ ਵੀ ਸਾਰੇ ਲਗੇ ਤੇ ਬੂਟੇ ਪਤਾ ਨਹੀਂ ਕਿਧਰ ਗਏ ਟੋੜ ਦिए ਟੋੜ ਦिए ਸਾਰੇ ਟੁੱਟੇ ਜਿਹੜੇ ਜੋ ਇੱਥੇ ਸਮਾਨ ਰੱਖਿਆ ਦੋਵੇਂ ਪਾਸੇ ਇਹਦਾ ਪਰੇਸ਼ਾਨੀ ਹੁੰਦੀ ਹੈ ਤੁਹਾਨੂੰ ਲੋਕਾਂ ਨੂੰ ਹਾਂਜੀ ਉਹ ਹੁੰਦੀ ਹੈ ਥੋੜੀ-ਵੋੜੀ ਹੁੰਦੀ ਹੈ ਏਸੀ ਵਾਰ ਨਹੀਂ ਗਣੀ ਹੁੰਦੀ ਆ ਹਾਂਜੀ ਗਲੀਆਂ ਸਾਫ਼ ਹੋਣੀਆਂ ਚਾਹੀਏ ਗਲੀਆਂ ਦਾ ਸਿਸਟਮ ਥੋੜੀ ਹੁੰਦਾ ਹੈ ਕੀ ਮੰਗ ਕਰੋਂਗੇ ਪ੍ਰਸ਼ਾਸਨ ਤੋਂ ਸਫਾਈ ਹੋਣੀ ਚਾਹੀਏ ਗਲੀ ਸਫਾਈ ਹੋਣੀ ਚਾਹੀਏ ਸਫਾਈ ਵੀ ਹੋਣੀ ਚਾਹੀਦੀ ਹੈ ਨਾਲੇ ਗੱਟਰ ਸਾਫ਼ ਗੱਟਰ ਵੀ ਸਫਾਈ ਹੋਏ ਗੱਟਰ ਸਾਫ਼ ਹੋਣੇ ਚਾਹੀਦੇ ਨੇ ਹਾਂਜੀ ਬਿਲਕੁਲ ਗੱਟਰ ਸਾਫ਼ ਹੋਣੇ ਚਾਹੀਦੇ ਨੇ ਗੱਟਰ ਵੀ ਸਾਫ਼ ਇੱਥੇ ਜਾ ਨਜਾਇਜ਼ ਕਬਜ਼ੇ ਨੇ ਇਹਨਾਂ ਨੂੰ ਵੀ ਹਟਾਉਣਾ ਚਾਹੀਦਾ ਜੀ ਮੈਨੂੰ ਹਟਾਓ ਫਿਰ ਜਾਮ ਲਾਦੀ ਹੈ ਵਸਾਂ ਵਾਲਿਆਂ ਨੂੰ ਦਿੱਕਤ ਹੁੰਦੀ ਆ ਢੋਅ ਵਾਲਿਆਂ ਨੂੰ ਹਾਂ ਕਿੰਨੇ ਕ ਸਮੇਂ ਤੋਂ ਇੱਥੇ ਮਤਲਬ ਤੁਹਾਨੂੰ ਸਮੱਸਿਆ ਆ ਰਹੀ ਆ ਪਾਣੀ ਖੜਨ ਦੀ ਤੇ ਕਬਜਿਆਂ ਦੀ ਦੋ ਤਿੰਨ ਸਾਲ ਤੋਂ ਨਾ ਆਈ ਦੀਏ ਦੋ ਸਾਲ ਸੱਤ ਸਾਲ ਹੋ ਗਏ ਸੱਤ ਸਾਲ ਹੋ ਗਏ ਡੈਮ ਹੋ ਗਏ ਹਾਂਜੀ ਮੈਂ ਹੀ ਇੱਕ ਵਾਰੀ ਗਿਰ ਗਿਆ ਸਕੂਟਰੀ ਤੋਂ ਅੱਛਾ ਕਦੋਂ ਕਰੇਗਾ ਤੁਸੀਂ ਕੰਮ-ਕਮ ਕੰਮ-ਕਮ ਵਾਲੇ ਬੰਦੇ ਵੀ ਡਿੱਗੇ ਜਾਂਦੇ ਨੇ ਅੱਛਾ ਮੈਂ ਖ਼ਬਰ ਬਣਦਾ ਸਵੇਰੇ ਸਵੇਰੇ ਮੈਂ ਹੀ ਡੇਗਿਆ ਸੀਗਾ ਵੀਰੇ ਪਾਣੀ ਬਣਦਾ ਸਕੂਟਰੀਆਂ ਜੇ ਔਰ ਐਵੇਂ ਖੜ ਜਾਂਦੀਆਂ ਦੀ ਸਕੂਟਰੀਆਂ ਸਲੈਂਸਰ 'ਚ ਪਾਣੀ ਪੜ ਜਾਂਦਾ ਬੱਸ ਸਾਲਿਆਂ ਦੀਕਤ ਹੁੰਦੀ ਆ ਮੈਨਾਂ ਕਬਜਾ ਕੀਤਾ ਹੈ ਯਰੇ ਬਹੁਤ ਇਹ ਕਾਰਨ ਨਾਲ ਜਿਹੜੀ ਨਾਲੀ ਜਿਹੜੀ ਬੰਦ ਨੇ ਬੰਦ ਕੀਤੀਆਂ ਹੋਈਆਂ ਨੇ ਨਾਲੀਆਂ ਬੰਦ ਕਰ ਦਿੱਤੀਆਂ ਹਾਂਜੀ ਆ ਦੇਖੋ ਜੋ ਸਮਾਨ ਹਾਂ ਹਾਂਜੀ ਸਮਾਨ ਦੇਖੋ ਸਾਰਾ ਰੱਖਿਆ ਇੱਥੇ ਸਮਾਨ ਰੱਖਿਆ ਹੋਇਆ ਹਾਂਜੀ ਜਿਹੜੀ ਨਾਲੀਆਂ ਨੇ ਬੰਦ ਹੋ ਗਈਆਂ ਨਾਲੀਆਂ ਬੰਦ ਹੋ ਗਈਆਂ ਹਾਂਜੀ ਪਾਣੀ ਜਾਂਦਾ ਨਹੀਂ ਪਾਣੀ ਜਾਂਦਾ ਨਹੀਂ ਪਾਣੀ ਭਰ ਜਾਂਦਾ ਹਾਂਜੀ ਇਹ ਤੁ ਆਪ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਜੀ ਉੱਥੇ ਤਾਂ ਪਾਣੀ ਭੋੜ ਜਾਂਦਾ ਪਾਣੀ ਇੱਥੇ ਗੰਦਾ ਪਾਣੀ ਹੈ ਜੀ ਨਾਲੀ ਦਾ ਤੁਸੀਂ ਆ ਕੇ ਆ ਕੇ ਦੇਖੋ ਇਹਨਾਂ ਦਾ ਤਾਂ ਬਿਮਾਰੀਆਂ ਫੈਲਣ ਦਾ ਵੀ ਖਤਰਾ ਬਹੁਤ ਜਿਆਦਾ ਹੈ ਤੂੰ ਬਹੁਤ ਇੱਧਰ ਬਹੁਤ ਮੱਛੀ ਦੇ ਵਜਿਦਿਆ ਨਾ ਨਗਰ ਕੌਂ ਦਾ ਵੀ ਘਰੀ ਇੱਧਰ ਰਹਿੰਦਾ ਕਿ ਇੱਧਰ ਬ ਇਹ ਇਹ ਨਾਲੀ ਸਾਫ਼ ਹੋ ਜਵੇ ਇਹ ਸਮਾਨ ਚੱਕਿਆ ਜਾਵੇ ਇਥੋਂ ਗਵਾੜ ਦਾ ਤਾਂ ਲੱਗਦਾ ਵੀ ਪਾਣੀ ਖੜਨੋ ਹਟ ਜਾਊਗਾ ਨਹੀਂ ਹਟ ਜਾਊਗਾ ਜੀ ਬਿਲਕੁਲ ਹਟ ਜਾਊਗਾ ਲੱਗਦਾ ਚੀਜ਼ੀ ਕਾਉਂਗੇ ਬਹੁਤ ਹੀ ਟ੍ਰੈਫਿਕ ਜਮ ਹੁੰਦਾ ਇੱਥੇ ਦਾ ਜੀ ਟ੍ਰੈਫਿਕ ਜਮ ਹੋ ਜਾਂਦਾ ਹਾਂਜੀ ਪਾਣੀ ਬਹੁਤ ਖੜਦੇ ਇ ਪਾਣੀ ਖੜਦਾ ਜਦ ਬਰਸ਼ਾਤ ਹੋਣ ਲੱਗ ਜਾਂਦੀ ਆ ਤੇ ਤੁਹਾਨੂੰ ਫਿਰ ਦਿੱਕਤ ਆਉਂਦੀ ਆ ਹਾਂਜੀ ਦਿੱਕਤ ਹਾਂਜੀ ਥਾਈ ਚੀਜ਼ ਪੜਦੇ ਆ ਥਾਈ ਕੁਝ ਪੜਦੇ ਹਾਂਜੀ ਇਧਰੋਂ ਜਾਂਦੇ ਆ ਸੀ ਰੋਜ਼ ਸਾਂਜੀ ਕਿੰਨਾ ਜੀ ਆਪਣਾ ਰੋਸ਼ਨ ਲਾਲੀ ਰੋਸ਼ਨ ਲਾਲ ਜੀ ਜਿਹੜਾ ਇਹ ਰੇਲਵੇ ਰੋਡ ਤੇ ਨਾਲ ਇਹ ਲੱਕੜ ਮੰਡੀ ਰੋਡ ਆ ਇੱਥੇ ਇੱਕ ਕਬਾੜੀਏ ਵੱਲੋਂ ਸਮਾਨ ਛੁੱਟਿਆ ਗਿਆ ਜਿਸ ਕਰਕੇ ਰਾਹਗੀਰਾਂ ਨੂੰ ਗੱਡੀ ਜੋ ਬਹਾਨ ਚਾਲਕ ਨੇ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਰੋਡ ਜਾਮ ਹੋ ਜਾਂਦੇ ਨੇ ਤੇ ਕੀ ਕਹੋਗੇ ਇਸ ਬਾਰੇ ਦੇਖੋ ਜੀ ਬਰਸਾਤਾਂ ਦੇ ਦਿਨ ਜਲਦ ਵਾਲੇ ਪਾਣੀ ਖੜ ਜਾਂਦਾ ਪਾਣੀ ਖੜਨ ਕਰਕੇ ਜਿਹੜਾ ਇਹਨਾਂ ਦਾ ਕਬਾੜ ਦਾ ਸਮਾਨ ਆਈ ਉਹ ਸਾਰਾ ਰੋੜ ਰੋੜ ਕੇ ਸੜਕ ਤੇ ਆ ਜਾਂਦਾ ਕਿਲ ਬਾਹਰ ਆ ਜਾਂਦੇ ਗੱਡੀਆਂ ਦੇ ਨੁਕਸਾਨ ਟੈਰਾਂ ਨੁਕਸਾਨ ਹੁੰਦਾ ਇਹ ਪ੍ਰਸ਼ਾ ਨੂੰ ਇਹ ਮੰਗ ਕਰਦੇ ਆਂ ਵੀ ਇਹ ਤਾਂ ਸਮਾਨ ਰਾ ਸਾਈਡ ਤੇ ਕਰਾਇਆ ਜਾਵੇ। ਉਹ ਬਹੁਤ ਗਲਤ ਹੈ ਜੀ ਜਿਹੜਾ ਸਮਾਨ ਸੱਟਿਆ ਵਾ। ਗੱਡੀਆਂ ਨਿਕਲਦੀਆਂ ਨੇ ਗੱਡੀਆਂ ਨੂੰ ਬਹੁਤ ਪਰੇਸ਼ਾਨੀ ਆ। ਰਾਹਗੇਰਿਆਂ ਨੂੰ ਬਹੁਤ ਪਰੇਸ਼ਾਨੀ ਆ। ਠੀਕ ਹੈ ਜੀ। ਜਿਹੜਾ ਸਮਾਨ ਛੋਟਾ ਮੋਟਾ ਕੋਈ ਕਿੱਲ ਵਿੱਚ ਹੋਰ ਹੋ ਗਿਆ ਉਹ ਗੱਡੀ ਦੇ ਟਾਇਰਾਂ 'ਚ ਵੱਜਦੇ ਨੇ ਸਾਡਾ ਨੁਕਸਾਨ ਹੁੰਦਾ ਵਾ। ਹਾਂਜੀ। ਇਹ ਟਾਇਰ ਪੈਂਚਰ ਹੁੰਦੇ ਨੇ। ਹੋਰ ਗੱਡੀਆਂ ਦੇ ਟਾਇਰ ਗਲਦੇ ਆ। ਹਾਂਜੀ। ਉਹ ਗਲਤ ਹੈ ਜੀ ਉਹ ਸੱਟਿਆ। ਤੁਸੀਂ ਡਰਾਈਵਰ ਹੋ? ਹਾਂਜੀ ਮੈਂ ਡਰਾਈਵਰਾਂ ਹੀ ਵਸਦਾ। ਸਾ ਡਰਾਈਵਰ ਹਾਂ ਜੀ ਤੁਸੀਂ ਕੱਢ ਦਿਓ ਤੇ ਤੁਹਾਨੂੰ ਬੜੀ ਦਿੱਕਤ ਸਾਂਭਣਾ ਕਰ ਕੱਢਣ 'ਚ ਬਹੁਤ ਦਿੱਕਤ ਹੁੰਦੀ ਆ ਉਹਦਾ ਸਮਾਨ ਤਾਂ ਸਮਾਨ ਲੈ ਦੇ ਸਟਵਾਲ ਦੇ ਨਾਲ ਗੱਡੀਆਂ ਬਹੁਤ ਖੜਾ ਦਿੰਦੇ ਨੇ ਉਹ ਤੋਂ ਹੋਰ ਆ ਕੇ ਗੱਡੀਆਂ ਬਹੁਤ ਆੜਦੜੇ ਉਹ ਗੱਡੀਆਂ ਨੂੰ ਵੀ ਸਾਈਡ ਤੇ ਹਟਾਉਣਾ ਚਾਹੀਦਾ ਪਰ ਉਹਨਾਂ ਦਾ ਸਮਾਨ ਸਾਈਡ ਤੇ ਕਰਨਾ ਚਾਹੀਦਾ ਉਹਨਾਂ ਦਾ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਾਂਗੇ ਵੀ ਉਹ ਗੱਡੀਆਂ ਸਾਈਡ ਕਰਵਾਓ ਜਿਹੜੀ ਨਰਾ ਨੰਗੜ ਜੇ ਪਰੇਸ਼ਾਨੀ ਨਾ ਆਵੇ ਤੇ ਜੋ ਸਮਾਨ ਪਿਆ ਜੀ ਉੱਤੇ ਉਹ ਸਮਾਨ ਵੀ ਸਾਈਡ ਕਰਵਾਇਆ ਜਾਵੇ ਜੀ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਠੀਕ ਹੈ ਹਾਂਜੀ